ਤੇ ਦੋਸਤੋ, ਤੁਸੀਂ ਬਲਕਾਰ ਸਿੱਧੂ ਦੇ ਗਾਣੇ 'ਚ ਸੁਣਿਆ ਹੋਣਾ ਵੀ ਜਿਵੇਂ ਚੰਨ ਤੇ ਚਕੋਰ, ਜਿਵੇਂ ਗੜਵਾ ਤੇ ਗੋਲ, ਜਿਵੇਂ ਮਛਲੀ ਤੇ ਮਾਨਸਰਾ, ਮੈਂ ਇੰਨਾ ਤੈਨੂੰ ਪਿਆਰ ਕਰਾਂ। ਤੇ ਦੋਸਤੋ, ਅੱਜ ਤੁਹਾਨੂੰ ਅਸੀਂ ਚਕੋਰ ਮਿਲਾਵਾਂਗੇ, ਕਿਉਂਕਿ ਮੈਨੂੰ ਪਤਾ ਹੀ ਨਹੀਂ ਸੀ ਚਕੋਰ ਕੀ ਹੁੰਦੀ ਆ, ਪਰ ਦੱਸਦੇ ਆ ਵੀ ਚਕੋਰ ਬੜਾ ਵਫਾਦਾਰ ਜਾਨਵਰ ਹੁੰਦਾ। ਜੇਕਰ ਤੁਸੀਂ ਘਰੇ ਰੱਖ ਲਓਗੇ ਤਾਂ ਇਹ ਤੁਹਾਡੇ ਘਰ ਦੀ ਰਾਖੀ ਰੱਖਣ ਦੇ ਨਾਲ ਨਾਲ ਕਿਸੇ ਨੂੰ ਘਰ ਦੇ ਵਿੱਚ ਐਂਟਰ ਵੀ ਨਹੀਂ ਹੋਣ ਦਿੰਦਾ। ਹਾਂਜੀ, ਬਹੁਤ ਹੀ ਵਫਾਦਾਰ ਜਾਨਵਰ ਹੁੰਦਾ ਤੇ ਇਸ ਦਾ ਆਂਡਾ ਤੁਸੀਂ ਖਾ ਸਕਦੇ ਹੋ। ਅਗਰ ਕਿਤੇ ਮਨ ਕਰੇ ਤੈਨੂੰ ਕੜਾਹੀ 'ਚ ਪਾ ਕੇ ਬਣਾ ਵੀ ਸਕਦੇ ਹੋ, ਇਹ ਤੁਹਾਡੀ ਇੱਛਾ। ਤੇ ਦੋਸਤੋ, ਵੇਖੋ ਚਕੋਰ, ਤੇ ਤੁਹਾਨੂੰ ਅਸੀਂ ਅੱਜ ਵਿਖਾਉਣੇ ਆ, ਇਸ ਦੀ ਖਾਸੀਅਤ ਦੱਸਦੇ ਆ, ਕੀ ਪ੍ਰਾਈਜ਼ ਆ, ਕਿਉਂ ਰੱਖਣੀ ਚਾਹੀਦੀ ਆ, ਬਾਈ ਮੱਖਣ ਤੁਹਾਨੂੰ ਦੱਸਣਗੇ।
ਮੱਖਣਾ, ਕੀ ਬਲਾ ਇਹ?
ਇਹ ਚਕੋਰ ਆ।
ਇਹਦਾ ਕੀ ਕੰਮ ਹੁੰਦਾ ਯਾਰ? ਇਹ
ਯਾਰ ਘਰੇ ਸ਼ੌਂਕ ਤੋਂ ਦੇ ਕੁੱਕੜ ਰੱਖਦੇ ਆ ਆਪਾਂ, ਐ ਹੀ ਆ, ਆਂਡਾ ਉਂਡਾ ਵੀ ਦਿੰਦੀਆਂ।
ਹਾਂ,
ਹਾਂ ਹਾਂ, ਇਹ ਬੱਤਕ
ਆਂਡਾ ਉਂਡਾ ਵੀ ਦਿੰਦੀਆਂ? ਆਹ ਕੀ ਚੀਜ਼ ਹੈ? ਬਤਕਾਂ? ਅੱਛਾ, ਵੀ ਇਹ ਪਾਲਤੂ ਬਤਕਾਂ ਨੇ ਵੀ ਘਰੇ ਆਪਾਂ ਰੱਖ ਸਕਦੇ ਹਾਂ।
ਹਾਂ ਘਰੇ ਰੱਖ ਸਕਦੇ ਆ।
ਅੱਛਾ, ਇਹਦਾ ਆਂਡਾ ਉਂਡਾ ਵੀ ਯੂਜ਼ ਚ ਆਉਂਦਾ ਕਿ ਨਹੀਂ?
ਹਾਂ ਹਾਂ, ਸੋਹਣੀਆਂ। ਹਾਂ, ਆ ਜਾਂਦਾ।
ਆਂਡਾ ਖਾ ਸਕਦੇ ਆ?
ਹਾਂ ਹਾਂ,
ਇਹੋ ਜਿਹੇ ਇਹਦੇ ਆਂਡੇ 'ਚ ਕੀ ਹੁੰਦਾ ਮਤਲਬ ਕਿ?
ਜਿਹੜੀ ਯਾਰ ਕੁੱਕੜ ਦੇ ਪ੍ਰੋਟੀਨ ਜਿਵੇਂ ਉਹ ਖਾਂਦਾ, ਚੋਗਾ ਜੋ ਖਾਂਦੇ ਆ, ਮੰਨ ਕੇ ਚੱਲ ਜੇ ਆਪਾਂ ਪਾਉਂਦੇ ਉਹੋ ਜਿਹਾ ਕੁਛ ਇਹ ਖਾਂਦੇ ਆ।
ਅੱਛਾ, ਲਈਏ ਨੌਲੇਜ ਮਾੜੀ ਲਾ। ਹਾਂ, ਦੇ ਲਾਈ ਮੜਾ ਲਾ ਕੇ ਇਹਦੇ।
ਹਾਂ,
ਕਿਹੜਾ है नाम क्या है आपका?
और हमारा भैया लाल नाम है।
अच्छा, तो ये कितने की देते हो एक?
हजार रुपये जोड़ा।
हजार रुपए जोड़ा।
हाँ,
अच्छा, इसका चिकन विकन भी बनता है क्या?
चिकन भी बनता है, पालते हैं इसको, पोसते हैं बेटे।
मीट बनता है, पालते हैं?
हाँ, शौक बस रखते हैं।
अच्छा, तो ये इधर जो बतख है
हाँ, बच्चा भी शौक बस रखता है, पालता है।
वो क्या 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 रेट है बतख का?
और वो आठ सौ का जोड़ा है।
आठ सौ का जोड़ा है ये बतख, ये जो है हजार का जोड़ा।
हाँ, हजार का जोड़ा, चकोर हजार का जोड़ा, बक्ता आठ सौ का जोड़ा।
अच्छा अच्छा, कितना बे, बेच दिया?
हाँ, अभी तो बिक्री हुआ नहीं है, अभी तो मेला स्टार्टिंग चल रहा है, देखो क्या बिक्री होता है कि नहीं। आज में ए,
खाता क्या क्या ये
ये खाता क्या क्या है, इसको डालते क्या क्या हो?
ए गेहूं खाएगा, धान खाएगा, चावल खाएगा, भात खाएगा, सब खाएगा।
जो मुर्गा खाता है, जो मुर्गा मुर्गी खाता है।
अच्छा,
हाँ, जो मुर्गी का चारा होता है वो सब खाएगा।
कहाँ से आए हो?
यूपी इलाहाबाद, उत्तर प्रदेश इलाहाबाद।
अच्छा, इलाहाबाद से यहाँ लेके आए हो हैं, इतनी दूर से?
हाँ, इतनी दूर से।
अरे यार, कोई तो बिक्री होगा, कुछ तो कुछ ना।
हाँ, तो अब मेला कल से चालू होगा तो कल से मालूम पड़ेगा।
आए कि आए कब?
ए आए हो गया, तीन दिन हो गया हमको।
तीन दिन हो गया।
हम्म
ਅੱਛਾ, ਤੇ ਦੋਸਤੋ ਬਈ ਜਿਹਨੇ ਚੰਨ ਤੇ ਚਕੋਰ ਖਰੀਦਣੀ ਹੋਵੇ ਜਾਂ ਬਤਕ ਖਰੀਦਣੀ ਹੋਵੇ ਤਾਂ ਯਾਰ ਹਨਾ ਤਾਂ ਮਿਲ ਸਕਦੇ।
हम्म हाँ,
ਨੰਬਰ ਹੈ ਤੇਰੇ ਪਾਸ, ਫੋਨ ਨੰਬਰ?
मोबाइल खो गई क्या मैं बोलूँ, मैं मेले में नहीं खो गई, वो रास्ता में गया था बाथरूम करने, वो छूट गया, ध्यान से उतर गया, चार्ज में लगाया था, क्या मैं
अरे बाप रे बाप, मेले में खो गई क्या? अरे यार, अच्छा।
तो मोबाइल खो गया अभी। यहाँ ਕਿਹੜਾ ਰੋਡ ਹੈ ਇਹ?
हाँ।
ਤੇ ਯਾਰ ਦੂਜਾ ਆਪਣਾ
ਮੁ- ਮੁਕਤਸਰ ਤੋਂ ਗੁਰੂਸਰ ਰੋਡ, ਘੋੜਿਆਂ ਵਾਲੀ ਮੰਡੀ ਦੇ ਬਿਲਕੁਲ ਨਾਲ ਕਵਰ ਵਾਲਾ ਪਿੰਡ ਆ ਵੀ ਦੋਸਤੋ, ਜਿੰਨੇ ਲੈਣੀਆਂ ਹੋਣ ਤੇ ਆਣ ਕੇ।
ਕਬਰ ਵਾਲਾ, ਕਬਰ ਵਾਲਾ ਪਿੰਡ।
क्या नाम है आपका?
भैया लाल।
भैया लाल से कनेक्ट कर लेना बाई जी।
ਭਈਆ ਲਾਲ ਨੂੰ ਮਿਲ ਲੈਣਾ।
ਹਾਂ, ਕਹਿੰਦੇ ਆ ਵੀ ਗੁਣ ਹੁੰਦੇ ਇਹਨਾਂ ਨੂੰ ਘਰੇ ਰੱਖਣਾ ਚਾਹੀਦਾ, ਮੀਟ ਬਣਾਓ, ਆਂਡੇ ਖਾਓ।
राजा जेल जे ही पगलाए हैं का?
ਬਹੁਤ ਵਧੀਆ। ਅੱਠ ਸੌ ਦਾ ਕਿਹਾ, ਅੱਠ ਸੌ ਦਾ ਜੋੜਾ ਕਿਹਾ ਯਾਰ।
लगाए हैं तेल तो चला जा जा।
ਜੋੜਾ ਕਿਹਾ ਨਾ, ਜੋੜਾ ਨਾ ਫੇਰ।
अरे चूहा ना बात होता।
Thank you.
Thank you ले।
बिक जाएगा अभी?
हाँ।
ठीक है।
भैया लाल।
भैया लाल से कनेक्ट कर लेना बाई जी।
ਭਈਆ ਲਾਲ ਨੂੰ ਮਿਲ ਲੈਣਾ।
ਹਾਂ, ਕਹਿੰਦੇ ਆ ਵੀ ਗੁਣ ਹੁੰਦੇ ਇਹਨਾਂ ਨੂੰ ਘਰੇ ਰੱਖਣਾ ਚਾਹੀਦਾ, ਮੀਟ ਬਣਾਓ, ਆਂਡੇ ਖਾਓ।
राजा जेल जे ही पगलाए हैं का?
ਬਹੁਤ ਵਧੀਆ। ਅੱਠ ਸੌ ਦਾ ਕਿਹਾ, ਅੱਠ ਸੌ ਦਾ ਜੋੜਾ ਕਿਹਾ ਯਾਰ।
लगाए हैं तेल तो चला जा जा।
ਜੋੜਾ ਕਿਹਾ ਨਾ, ਜੋੜਾ ਨਾ ਫੇਰ।
अरे चूहा ना बात होता।
Thank you.
Thank you ले।
बिक जाएगा अभी?
हाँ।
ठीक है।
ਤੇ ਦੋਸਤੋ, ਜੋਕਸ ਪਾਰਟ, ਲੇਕਿਨ ਇਹ ਜਾਨਵਰ ਘਰੇ ਰੱਖਣਾ ਚਾਹੀਦਾ। ਕਹਿੰਦੇ ਵੀ ਬਹੁਤ ਇਮਾਨਦਾਰ ਜਾਨਵਰ ਆ, ਮੈਂ ਵਾਰ-ਵਾਰ ਕਹਿਣਾ। ਤੇ ਕੋਈ ਵੀ ਵੀਰ ਜੇਕਰ ਖਰੀਦਣਾ ਹੋਵੇ ਤਾਂ ਇਹ ਤੁਹਾਨੂੰ ਪੰਜ ਪੰਜ ਸੌ ਤੋਂ ਛੇ ਸੌ ਦੇ ਵਿੱਚ ਜੋੜਾ ਇਹ ਮਿਲ ਜਾਵੇਗਾ, ਕਿਉਂਕਿ ਬਾਅਦ ਵਿੱਚ ਅਸੀਂ ਗੱਲ ਕੀਤੀ, ਅਸੀਂ ਆਖਿਆ ਵੀ ਕੋਈ ਲੈਸ ਕਰੋ, ਕਹਿੰਦੇ ਵੀ ਪੰਜ ਸੌ ਤੋਂ ਲੈ ਕੇ ਛੇ ਸੌ ਦੇ ਵਿੱਚ ਅਸੀਂ ਇਹ ਜੋੜਾ ਜੋੜਾ ਦੇ ਦਿਆ ਕਰਾਂਗੇ। ਜੇ ਕਿਸੇ ਨੇ ਲੈਣਾ ਹੋਵੇ ਤਾਂ ਜ਼ਰੂਰ ਲਓ ਵੀਰ ਜੀ।